ਲੋਕਾਂ ਨੂੰ ਸਾਡੇ ਕੈਦ ਹੋਈ ਵੀ ਉਹ ਵੇਖੋ, ਪਤਾ ਸਾਨੂੰ ਏਸੀ ਗਰੀਬ ਜਮਾਤ ਹੁੰਦੇ ਆਹੀ ਸਾਨੂੰ ਉਹ ਹੈ। ਹੁਣ ਕੋਈ ਚੰਗਾ ਬੰਦਾ ਲੀਡਰ ਹੋਵੇ, ਕੋਈ ਹੋਰ ਦੇ ਮਿੰਟੋ ਮਿੰਟ ਸਾਰਾ ਕੁਝ ਹੁੰਦਾ। ਸਾਡੇ ਐਸਡੀਓ ਜੇਈ ਐਕਸ਼ਨ ਨਾ ਭੱਜਿਆ ਹੋਵੇ, ਪਰ ਇਹਦਾ ਸੁਣਵਾਈ ਕੋਈ ਨਹੀਂ ਗੀ। ਜੇ ਸਾਨੂੰ ਗੋਲੀ ਦੇ ਦੋ ਮਾਰਨ ਦੀ, ਅਸੀਂ ਮਰ ਤਾਂ ਜਾਈਏ ਘੱਟੋ ਘੱਟ। ਇਹਦਾ ਡੇਢ ਮਹੀਨਾ ਹੋ ਗਿਆ ਬਈ, ਡੇਢ ਮਹੀਨਾ ਹੋ ਗਿਆ। ਕੋਈ ਆ ਕੇ ਕਹਿੰਦਾ ਤਾਂ ਮੀਂਹ ਦਾ ਪਾਣੀ, ਕੋਈ ਕਹਿ ਕੇ ਦਿਖਾ ਦੇ ਮੀਂਹ ਦਾ ਪਾਣੀ ਕਾਈ ਵੇ ਕੋਈ ਨਿਕਲੀ ਜੰਮੀ ਪਈ ਹੈ। ਪਰ ਆ ਕੰਨਾਂ ਨੂੰ ਹੱਥ ਲਾ ਲੇ, ਇਹ ਸਾਨੂੰ ਇਹੋ ਜਿਹਾ ਬਦਲਾਅ ਨਹੀਂ ਚਾਹੀਦਾ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅਸੀਂ ਆਹ ਗਲੀ ਖਾਸ ਕਰਕੇ ਆਹ ਮਹੱਲਾ ਅਸੀਂ ਬਾਈਕਾਟ ਕਰਾਂਗੇ ਆਮ ਆਦਮੀ ਪਾਰਟੀ ਖਾਸ ਕਰਕੇ, ਕੋਈ ਉਹਨਾਂ ਕਰਕੇ ਸਾਡਾ ਬੁਰਾ ਹਾਲ ਹੈ। ਖਾਸ ਕਰਕੇ ਆਮ ਆਦਮੀ ਪਾਰਟੀ ਖਾਸ ਕਰਕੇ ਗੱਲ ਸੁਣ ਲਵੇ ਵੀ ਸਾਡੇ ਮਹੱਲੇ 'ਚ ਵੋਟਾਂ ਮੰਗਣ ਨਾ ਆਇਓ, ਫੇਰ ਨਾ ਕਿਹੋ ਅਸੀਂ ਬਈ ਬੁਰਾ ਹਾਲ ਕੀਤਾ। ਸਿੱਧੀ ਗੱਲ ਹੈ।
गंद बिछा पड़ा है। एमएलए को डुबाओ साथ, आप वोट मांगने के लिए एमएलए से एमएलए जो भी एमसी फैमसी सब आए, गंद बिछा रखा, सारे पैसे खा जाते हैं। या गंद बिछा पड़ा, बच्चे डूब रहे हैं, उल्ली लगी पड़ी है पानी में।
ਆ ਬੁਰਾ ਹਾਲ ਹੈ ਜਵਾਕਾਂ ਦਾ, ਸਾਰੀ ਦੁਪਹਿਰੇ ਲੱਗੇ ਰਹਿੰਦੇ ਹੈਗੇ, ਕਦੇ ਕੋਈ ਆਂਦਾ, ਕਦੇ ਕੋਈ ਆਂਦਾ ਹੈਗਾ, ਤੇ ਕੋਈ ਹੱਲ ਨਹੀਂ ਹੁੰਦਾ 1 ਰੁਪਈਆ ਨਹੀਂ ਲਾ ਰਹੇ, 1 ਰੁਪਈਆ ਆਪ ਖਾ ਰਹੇ, ਆਪ ਖਾ ਰਹੇ ਹੈ।
ਇਹ ਇੱਕ ਦੋ ਗਲੀਆਂ 'ਚ ਹੀ ਹੈ, ਉਹ ਛੇਤੀ ਠੀਕ ਕਰਾ ਦੇਣ।
ਹਾਂ, ਨਹੀਂ ਤੁਹਾਡੇ ਨਾਲ ਕਾਫੀ ਨਾਰਾਜ਼ਗੀ ਜ਼ਾਹਰ ਕਰ ਰਹੇ ਸੀ ਉੱਥੇ, ਕਹਿੰਦੇ ਜੀ ਆ ਕੇ ਦੇਖਣ ਸਾਡਾ ਹਾਲ ਤਾਂ ਦੇਖਣ।
ਮੈਂ ਜਾ ਕੇ ਨਾਰਾਜ਼ਗੀ ਦੂਰ ਕਰਿਆ।